ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਮੇਰੇ ਵੱਲੋਂ ਜਾਣੀ ਕਿ ਸਤਨਾਮ ਸਿੰਘ ਢੈਬੀ ਵੱਲੋਂ ਸਵਾਗਤ ਕੀਤਾ ਜਾਂਦਾ ਤੁਹਾਡਾ ਆਪਣੇ YouTube channel Satnam dairy farmers ਦੇ ਵਿੱਚ, ਤੇ ਆਪਣੇ Facebook page ਨੂੰ ਵੀ ਫੋਲੋ ਤੇ ਲਾਈਕ ਕਰੋ। ਹਾਂਜੀ ਦਰਸ਼ਕੋ, ਤੁਹਾਡੇ ਲਈ ਇੱਕ ਜਿਨ ਗੱਡੀ ਦੀ ਵੀਡੀਓ ਲੈ ਕੇ ਆਏ ਦੋਸਤੋ। ਬਾਈ ਜੀ ਹੁਣਾਂ ਕੋਲੇ ਸੇਲ ਆ, ਪਿੰਡ ਢੈਪੀ ਆ, ਜ਼ਿਲ੍ਹਾ ਫਰੀਦਕੋਟ ਆ ਦੋਸਤੋ। ਤੇ ਇਹਦੀ ਜਾਣਕਾਰੀ ਆਪਾਂ ਲੈਂਦੇ ਆ ਵੀ ਕਿਹੜਾ ਮਾਡਲ ਆ ਇਹ, ਕੀ ਰੇਟ ਕਰਦਾ ਬਾਈ ਜੀ, ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ। ਹਾਂਜੀ ਦਰਸ਼ਕੋ, ਆਪਾਂ ਜਾਣਕਾਰੀ ਲੈਂਦੇ ਬਾਈ ਜੀ ਹੁਣਾਂ ਤੋਂ, ਕਰਦੇ ਉਹਨਾਂ ਨਾਲ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਵਧੀਆ ਬਾਈ, ਵਧੀਆ, ਠੀਕ ਠਾਕ।
ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਦੱਸੋ ਬਾਈ ਜੀ।
9478556806। ਇੱਕ ਹੈਗਾ 70094 51472।
ਤੇ ਨਾਮ? ਤੇ ਨਾਮ ਕੀ ਆਪਣਾ ਬਾਈ ਜੀ?
ਸੁਖਮੰਦਰ ਸਿੰਘ ਚਹਿਲ।
ਠੀਕ ਹੈ ਜੀ।
ਚਹਿਲ ਇਲੈਕਟ੍ਰੀਸ਼ਨ ਢੈਪੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਇਹ ਮਾਡਲ ਕਿਹੜੀ ਹੈ ਗੱਡੀ?
ਇਹ ਮਾਡਲ 3 ਆ ਊਂ ਤਾਂ।
ਅੱਛਾ ਜੀ।
ਪਾਸਿੰਗ 29 ਤਾਈਂ ਪਈ ਹੈ ਇਹਦੀ।
ਅੱਛਾ।
ਪ੍ਰਦੂਸ਼ਣ ਬੀਮਾ ਸਾਰਾ ਕੁਝ ਓਕੇ ਆ।
ਅੱਛਾ ਜੀ।
ਬੀਮਾ ਵੀ ਹੁਣੇ ਹੀ ਕਰਾਇਆ, ਸਾਲ ਦਾ ਪਿਆ, ਮਹੀਨਾ ਕੀ ਹੋਇਆ ਨਾ ਕਰਾਏ ਨੂੰ।
ਠੀਕ ਹੈ ਜੀ।
ਬਾਕੀ ਸਟੀਅਰਿੰਗ ਵੀ ਪਾਵਰ ਹੈ ਇਹਦਾ।
ਹਾਂਜੀ।
ਵਿੰਡੋ ਵੀ ਪਾਵਰ ਆ।
ਅੱਛਾ ਜੀ।
ਬ੍ਰੇਕ ਤਾਂ ਪਾਵਰ ਹੁੰਦੇ ਹੀ ਹੁੰਦੇ ਆ।
ਹਾਂਜੀ।
ਆ ਟਾਇਰ ਵੇਖ ਲਓ, ਟਾਇਰ ਇਹਦੇ ਪਏ ਆ 70 60 70%।
60-70 ਪੈਸੇ ਬਾਈ ਦੇ ਟਾਇਰ ਇਹਦੇ। ਤੇ ਇੰਜਨ ਗੇਅਰ ਦੀ ਓਕੇ ਬਾਈ ਜੀ?
ਜਮਾਂ ਜਮਾਂ ਓਕੇ ਆ, ਕੋਈ ਵੀ ਕਮੀ ਨਹੀਂ ਗੀ।
ਅੱਛਾ ਜੀ। ਠੀਕ, ਏਸੀ ਮੰਨ ਲਓ ਹੀਟਰ ਚੱਲਦਾ?
ਏਸੀ ਵੀ ਚੱਲਦਾ, ਹੀਟਰ ਵੀ ਚੱਲਦਾ, ਸਾਰਾ ਕੁਝ ਓਕੇ ਆ।
ਠੀਕ ਹੈ ਜੀ। ਦੋਸਤੋ, ਹਾਲਤ ਚੈੱਕ ਕਰ ਲਓ ਗੱਡੀ ਦੀ,
ਕਮੀ ਹੈ ਨਹੀਂ ਕੋਈ। ਵਿੱਚੋਂ ਵਿਖਾ ਦੇ,
ਵਿੱਚੋਂ ਵੀ ਚੈੱਕ ਕਰ ਲਓ।
ਕਿਲੋਮੀਟਰ ਵਿਖਾ ਦੇ।
ਮੀਟਰ ਚੈੱਕ ਕਰ ਸਕਦੇ ਹੋ ਤੁਸੀਂ,
ਸੈਂਟਰ ਲੌਕ ਵੀ।
ਸੈਂਟਰ ਲੌਕ ਆ ਦੋਸਤੋ। ਆ ਚੱਕੋ, ਮੀਟਰ ਚੈੱਕ ਕਰ ਲਓ।
ਬਾਕੀ ਨੰਬਰ ਵਿਖਾ ਦੇ, PB 04।
ਹਾਂਜੀ, ਫਰੀਦਕੋਟ ਦਾ ਨੰਬਰ ਆ ਬਾਈ ਜੀ। ਹਾਲਤ ਗੱਡੀ ਦੀ ਚੈੱਕ ਕਰ ਲਓ, ਸਾਫ਼ ਗੱਡੀ ਪਈ ਹੈ ਬਹੁਤ।
ਸੀਟਾਂ ਤੇ ਕਵਰ ਕਵਰ ਵਧੀਆ ਚੜੇ।
ਕਵਰ ਬਾਹਰੋਂ ਗੱਡੀ ਦੀ ਹਾਲਤ ਚੈੱਕ ਕਰ ਲਓ। ਪੰਜਾਬ ਨੰਬਰ ਆ, ਫਰੀਦਕੋਟ ਦਾ ਨੰਬਰ ਆ। ਇੰਜਨ ਗੇਅਰ ਦੀ ਬਾਈਆਂ ਦੇ ਓਕੇ ਆ, ਹੀਟਰ ਏਸੀ ਚੱਲਦਾ। ਤੇ ਰੇਟ ਆਪਾਂ ਬਾਈ ਜੀ ਹੁਣਾਂ ਨੂੰ ਪੁੱਛ ਲੈਨੇ ਆ। ਬਾਈ ਜੀ ਹੁਣਾਂ ਦੇ ਨਾਮ ਆ ਗੱਡੀ ਇਹ। 29 ਤੱਕ ਆ ਬਾਈ ਪਾਸਿੰਗ?
29 ਤਾਈਂ।
ਬੀਮਾ ਵੀ?
ਬੀਮਾ ਸਾਲ ਦਾ ਪਿਆ।
1 ਸਾਲ ਦਾ ਬਾਈ ਜੀਆਂ ਦੇ ਬੀਮਾ ਪਿਆ, ਬੀਮਾ ਬਾਈ ਜੀਆਂ ਦੇ ਹੋਇਆ ਵਿਆ। ਠੀਕ ਆ, ਤੇ ਰੇਟ ਆਪਾਂ ਬਾਈ ਜੀ ਉਹਨਾਂ ਨੂੰ ਪੁੱਛ ਲੈਨੇ ਆ ਕੀ ਰੇਟ ਕਰਦੇ ਆ।
ਹਾਂਜੀ ਬਾਈ ਸੁਖਮੰਦਰ ਜੀ, ਰੇਟ ਕੀ ਕਰਦੇ ਆ ਬਾਈ ਇਹਦਾ?
ਰੇਟ ਦੀ ਡਿਮਾਂਡ 85,000 ਰੁਪਈਆ ਰੱਖੀ ਹੈ।
ਅੱਛਾ ਜੀ, ਮਾਣ ਤਾਨ ਕਰੋਗੇ?
ਬਾਕੀ ਕਰ ਲਾਂਗੇ ਕੋਈ ਵੇਖ ਕੇ ਵਾਧਾ ਘਾਟਾ ਜੋ ਵੀ ਹੁੰਦਾ ਹੈ।
ਬਾਈਆਂ ਦੇ 85,000 ਰੁਪਿਆ ਇਹਦੀ ਡਿਮਾਂਡ ਆ ਤੇ ਰੇਟ ਫਿਕਸ ਨਹੀਂ ਹੁੰਦੇਗੇ, ਮਾਣ ਤਾਨ ਜ਼ਰੂਰ ਕਰਨਗੇ। ਤੇ ਆਪਣਾ ਮੋਬਾਈਲ ਨੰਬਰ ਇੱਕ ਵਾਰੀ ਫੇਰ ਦੱਸ ਦਿਓ।
70094 51472।
ਹਾਂਜੀ। ਠੀਕ ਹੈ ਜੀ, ਇਹ ਬਾਈ ਹੁਣਾਂ ਦਾ ਮੋਬਾਈਲ ਨੰਬਰ ਆ। ਤੇ ਦਰਸ਼ਕੋ, ਜੇ ਆਪਣੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਵੀਰ ਆਪਣੇ ਚੈਨਲ ਤੇ ਤੇ ਫੇਸਬੁੱਕ ਪੇਜ ਤੇ ਨਵੇਂ ਆ, ਲਾਈਕ ਕਰੋ, ਫੋਲੋ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, YouTube channel ਨੂੰ। ਤੇ ਜੇ ਕਿਸੇ ਵੀਰ ਨੇ ਇਦਾਂ ਦੀ ਕੋਈ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈਗਾ 7087348139 ਆ। ਪਿੰਡ ਮੇਰਾ ਢੈਪੀ ਹੈ ਦੋਸਤੋ, ਜ਼ਿਲ੍ਹਾ ਫਰੀਦਕੋਟ ਆ। ਵੀਡੀਓ ਵੇਖਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।